ਲੋਕ ਮਜ਼ਾਕ ਕਰ ਰਹੇ ਨੇ, ਮੀਮਸ ਬਣਾ ਰਹੇ ਨੇ, ਅੰਬਾਨੀਆਂ ਦੇ ਵਿਆਹ ਤੇ ਵੀ ਲੋਕ ਚਰਚਾ ਕਰ ਰਹੇ ਨੇ। ਲੋਕ ਅੱਜ ਤਾਂ ਰੋਸ ਦਿਖਾ ਰਹੇ ਨੇ, ਟ੍ਰੈਂਡ ਚੱਲ ਰਿਹਾ B S N L ਦੇ ਹੱਕ 'ਚ, ਪਰ ਲੱਗਦਾ ਵੀ ਥੋੜ੍ਹਾ ਜਿਹਾ ਲੇਟ ਹੋ ਗਏ।
ਅੱਜ ਮੋਦੀ ਸਰਕਾਰ ਨੰਗੇ ਚਿੱਟੇ ਰੂਪ ਦੇ ਵਿੱਚ ਅੰਬਾਨੀ ਅਡਾਨੀਆਂ ਨੂੰ ਸਾਰੇ ਜਿਹੜੇ ਪਬਲਿਕ ਰਿਸੋਰਸ ਲੁਟਾ ਰਹੀ ਆ। ਮਤਲਬ ਤੁਸੀਂ ਦੇਖੋ ਕਿ ਜਦੋਂ ਤੋਂ ਐਲ ਪੀ ਜੀ ਦਾ ਮਾਡਲ ਪੂਰੇ ਵਰਲਡ ਦੇ ਵਿੱਚ ਹੀ ਲਾਗੂ ਕੀਤਾ ਗਿਆ, ਤਾਂ ਬਹੁਤ ਵੱਡੇ ਪੱਧਰ 'ਤੇ ਵਰਕਰਸ ਦੀਆਂ ਯੂਨੀਅਨਸ ਨੇ ਬਹੁਤ ਵੱਡੇ ਵੱਡੇ ਪ੍ਰੋਟੈਸਟ ਕੀਤੇ ਕਿ ਕਿਸੇ ਵੀ ਚੀਜ਼ ਦਾ ਜਿਹੜਾ ਨਿੱਜੀਕਰਨ ਆ ਉਹ ਨਹੀਂ ਕੀਤਾ ਜਾਣਾ ਚਾਹੀਦਾ।
ਜਿਸ ਤਰ੍ਹਾਂ ਦੇ ਨਾਲ ਇਸ ਵਾਰੀ ਜੀਓ ਤੋਂ ਝਟਕਾ ਲੱਗਿਆ ਲੋਕਾਂ ਨੂੰ, ਹਾਲਾਂਕਿ ਇਹ ਤਾਂ ਪ੍ਰਾਈਵੇਟ ਕੰਪਨੀ, ਆਪਦਾ ਅਗਲੇ ਨੇ ਰੇਟ ਵਧਾ ਲਏ, ਕੋਈ ਵੱਡੀ ਗੱਲ ਵੀ ਨਹੀਂ, ਨਾ ਵਰਤੋ।
अगर B S N L को नहीं बचाएंगे तो उसका अंजाम आप ये जो भी कोरोना में हुआ, तो प्राइवेट जितनी भी एक जियो आ गया और जो एयरटेल आ गया, जितनी एजेंसियां अलग आई हैं, इन्होंने क्या हेल्प की जिसके ऊपर हमें विश्वास है। अगर B S N L कुछ करता तो हम कुछ बोल सकते हैं, उसकी जवाबदेही गवर्नमेंट की है। अगर प्राइवेट, अगर हम जियो की बात करें तो वो फिर गवर्नमेंट कहती है कि जो वो अंबानी से बात करो आप।
ਉੱਪਰ ਕਹਿੰਦੇ ਪੋਰਟ ਹੋ ਰਿਹਾ, ਨਵਾਂ ਨੰਬਰ ਵਿਕਣਾ ਸ਼ੁਰੂ ਹੋ ਗਿਆ, ਜਿਹੜੀ B S N L ਨੂੰ ਕੋਈ ਪੁੱਛਦਾ ਨਹੀਂ ਸੀ। ਹਾਲਾਂਕਿ ਚਲੋ ਉਹਨਾਂ ਨੇ ਵੀ ਆਪਦਾ ਅਪਡੇਟ ਕਰਿਆ, ਪੈਸਾ ਤਾਂ ਖੈਰ ਸਰਕਾਰ ਨੇ ਪਿਛਲੀ ਵਾਰ ਦਿੱਤਾ, ਇੱਕ ਲੱਖ ਕਰੋੜ ਕੁਛ ਰੁਪਏ ਸੀ, ਜਿਹਨੂੰ ਲੈ ਕੇ ਉਹਨਾਂ ਨੇ ਨਵੇਂ ਟਾਵਰ ਤੇ ਜਿਹੜੀਆਂ ਲਾਈਨਾਂ ਨੇ ਟਾਟਾ ਨਾਲ ਸਮਝੌਤਾ ਕਰਕੇ ਉਹਨਾਂ ਨੇ ਸ਼ੁਰੂਆਤ ਕਰੀ। ਪਰ ਅੱਜ ਦੀ ਘੜੀ ਜਿਹੜੇ ਲੋਕ ਲਾਈਨ 'ਚ ਲੱਗ ਲੱਗ ਕੇ ਨੰਬਰ ਲੈ ਰਹੇ ਸੀ ਜੀਓ ਦੇ ਫ੍ਰੀ, ਤਾਂ ਅੱਜ ਉਹ ਪਾਣੀ ਪੀ ਪੀ ਕੋਸ ਰਹੇ ਨੇ ਵੀ ਇਹਨਾਂ ਨੇ ਗਲਤ ਕਰਿਆ, ਇਹਨਾਂ ਨੇ ਇੱਕੋ ਲਖਤ ਇੰਨਾ ਪੈਸਾ ਵਧਾਤਾ। ਹਾਲਾਂਕਿ ਪੈਸਾ ਤਾਂ ਦੂਜਿਆਂ ਦਾ ਵੀ ਵਧਿਆ ਹੋਇਆ ਹੈਗਾ, ਏਅਰਟੈਲ, ਵੋਡਾਫੋਨ ਆਈਡੀਆ ਦੀ ਗੱਲ ਕਰੀਏ ਉਹਨਾਂ ਦਾ ਵੀ ਵੱਧ ਹੈਗਾ।
ਬਟ ਅੱਜ ਹਾਲਤ ਇਹ ਹੈ ਕਿ ਜਿਹੜੇ ਪਬਲਿਕ ਅਦਾਰੇ ਨੇ ਉਹਨਾਂ ਨੂੰ ਬਿਲਕੁਲ ਖਤਮ ਹੁੰਦੇ ਜਾ ਰਹੇ ਨੇ।
ਹੂੰ
ਤਾਂ ਉਸੇ ਦੀ ਕੜੀ ਦੇ ਵਿੱਚ ਇਹ ਜਿਹੜਾ ਪ੍ਰਾਈਵੇਟਾਈਜੇਸ਼ਨ ਦਾ ਦੌਰ ਹੈ, ਲਗਾਤਾਰ ਕੋਈ ਸਰਕਾਰ ਆਉਂਦੀ ਹੈ, ਬੀਜੇਪੀ ਦੀ ਆਉਂਦੀ ਆ, ਕਾਂਗਰਸ ਦੀ ਆਉਂਦੀ ਆ, ਕੋਈ ਹੋਰ ਸਰਕਾਰ ਆਉਂਦੀ ਆ, ਉਹ ਸਰਕਾਰਾਂ ਲਗਾਤਾਰ ਪੂਰੇ ਦੇਸ਼ ਦੇ ਜਿਹੜੇ ਰਿਸੋਰਸਸ ਨੇ, ਪਬਲਿਕ ਰਿਸੋਰਸਸ ਨੇ, ਪਬਲਿਕ ਦੇ ਪੈਸੇ ਦੇ ਨਾਲ ਉਹ ਖੜ੍ਹੇ ਕੀਤੇ ਗਏ ਨੇ, ਉਹਨਾਂ ਨੂੰ ਲਗਾਤਾਰ ਨਿੱਜੀ ਹੱਥਾਂ ਦੇ ਵਿੱਚ ਸੌਂਪ ਸੌਂਪਿਆ ਜਾ ਰਿਹਾ। ਉਹ ਟੈਲੀਕੋਮ ਦਾ ਇਨਫਰਾਸਟਰਕਚਰ ਕਿਹਨੇ ਖੜ੍ਹਾ ਕੀਤਾ? ਉਹ ਸਾਰੇ ਦਾ ਸਾਰਾ ਇਨਫਰਾਸਟਰਕਚਰ ਕਿਸੇ ਪ੍ਰਾਈਵੇਟ ਸੈਕਟਰ ਨੇ ਨਹੀਂ ਖੜ੍ਹਾ ਕੀਤਾ, ਨਾ ਅਨਿਲ ਅੰਬਾਨੀ ਨੇ ਕੀਤਾ, ਨਾ ਬਿਰਲੇ ਨੇ ਕੀਤਾ, ਨਾ ਏਅਰਟੈਲ ਨੇ ਕੀਤਾ। ਉਹ ਸਾਰਾ ਇਨਫਰਾਸਟਰਕਚਰ ਪਬਲਿਕ ਦੇ ਪੈਸੇ ਦੇ ਨਾਲ B S N L ਦੇ ਰੂਪ ਦੇ ਵਿੱਚ ਭਾਰਤ ਸਰਕਾਰ ਨੇ ਪਬਲਿਕ ਦੇ ਪੈਸੇ ਨਾਲ ਖੜ੍ਹਾ ਕੀਤਾ।
इसका मतलब अगर हम B S N L के साथ जुड़े तो हमारी जो प्राइवेसी है, जो हमारा डाटा है, वो भी हमारा कहीं ना कहीं सिक्योर है। लेकिन दूसरी कंपनी के साथ हम इसको सिक्योर नहीं कह सकते। अगर हमारा डाटा ही सिक्योर नहीं है, अगर हमारी प्राइवेसी सिक्योर नहीं, तो फिर हमारा कोई फ़ायदा नहीं है।
ਸਤਿ ਸ਼੍ਰੀ ਅਕਾਲ। ਅੱਜ ਤੋਂ ਜੇ ਕਹੀਏ ਕਿ ਕਈ ਦਿਨ ਪਹਿਲਾਂ ਜਾਂ ਤਕਰੀਬਨ ਸਾਲ ਡੇਢ ਸਾਲ ਪਹਿਲਾਂ ਇੱਕ ਵੱਡੀ ਮੁਹਿੰਮ ਪੰਜਾਬ 'ਚ ਵੀ ਚੱਲੀ ਕਿਸਾਨੀ ਅੰਦੋਲਨ ਦੇ ਨਾਲ, ਤੇ ਉਦੋਂ ਬਾਅਦ ਵੀ, ਇਹ ਮੈਂ ਉਦੋਂ ਬਾਅਦ ਵਾਲੀ ਦਾ ਜ਼ਿਕਰ ਕਰ ਰਿਹਾ ਕਿਉਂਕਿ ਉਸ ਸਮੇਂ ਤਾਂ ਚਲੋ ਰੋਸ ਸੀਗਾ। ਵੱਡੇ ਤੌਰ ਤੇ ਲੋਕਾਂ ਨੇ ਚਰਚਾ ਕਰੀ ਕਿ ਜਿਹੜੀ ਪ੍ਰਾਈਵੇਟ ਕੰਪਨੀਆਂ ਦਾ ਜਿਹੜਾ ਇੱਕ ਦਾਇਰਾ ਵੱਧ ਰਿਹਾ, ਉਹ ਆਉਂਦੇ ਸਮੇਂ ਦੇ ਲਈ ਅੱਜ ਭਾਵੇਂ ਸੌਖ ਹੈ, ਪਰ ਆਉਂਦੇ ਸਮੇਂ ਲਈ ਖਤਰੇ ਦਾ ਘੰਟਾ ਬਣ ਸਕਦੀ ਹੈਗੀ। ਤੇ ਇਸੇ ਖਤਰੇ ਦੀ ਘੰਟੀ ਜਿਸ ਤਰ੍ਹਾਂ ਦੇ ਨਾਲ ਇਸ ਵਾਰੀ ਜੀਓ ਤੋਂ ਝਟਕਾ ਲੱਗਿਆ ਲੋਕਾਂ ਨੂੰ, ਹਾਲਾਂਕਿ ਇਹ ਤਾਂ ਪ੍ਰਾਈਵੇਟ ਕੰਪਨੀ, ਆਪਦਾ ਅਗਲਿਆਂ ਨੇ ਰੇਟ ਵਧਾ ਲਏ, ਕੋਈ ਵੱਡੀ ਗੱਲ ਵੀ ਨਹੀਂ, ਨਾ ਵਰਤੋ, ਪਰ ਲੋਕਾਂ ਲਈ ਇਸ ਲਈ ਕਿਤੇ ਨਾ ਕਿਤੇ ਝਟਕਾ ਸੀ ਕਿਉਂਕਿ ਵੱਡੇ ਤੌਰ ਤੇ ਲੋਕ ਪਹਿਲਾਂ ਤਾਂ ਮੁਫਤ ਵਾਲੇ ਚੱਕਰ 'ਚ, ਫਿਰ ਸਸਤੇ ਵਾਲੇ ਚੱਕਰ 'ਚ ਜੀਓ ਦੇ ਗਾਹਕ ਬਣ ਗਏ। ਉਦੋਂ ਬਾਅਦ ਜੇ ਏਅਰਟੈਲ, ਆਈਡੀਆ, ਵੋਡਾਫੋਨ ਜਿਹਦੀ ਜਿਹਦੀ ਵੀ ਅਸੀਂ ਗੱਲਬਾਤ ਕਰੀਏ ਤਾਂ ਹਰ ਇੱਕ ਕੰਪਨੀ ਦੇ ਹੁਣ ਰੇਟ ਨੇ ਵੱਧ ਚੁੱਕੇ ਨੇ। B S N L ਦਾ ਜ਼ਿਕਰ ਸ਼ੁਰੂ ਹੋਇਆ, ਲੋਕਾਂ ਨੇ B S N L ਨੂੰ ਲੱਭਿਆ ਵੀ ਆਖਰ ਗਈ ਕਿੱਥੇ। ਹੁਣ ਜੇ ਤੁਸੀਂ ਸੋਸ਼ਲ ਮੀਡੀਆ ਦੇ ਟ੍ਰੈਂਡ ਤੇ ਜਾਓਗੇ ਤਾਂ B S N L ਲਿਖਣ ਦੀ ਦੇਰ ਹੈ, ਉਦੋਂ ਬਾਅਦ ਦੇ ਵਿੱਚ ਲੋਕਾਂ ਦਾ ਰੋਸ਼ ਹੈ ਜਿਹੜਾ ਉਹ ਫੁੱਟਦਾ ਨਜ਼ਰ ਆਊਗਾ। ਇਹ ਮੈंने INSTAGRAM ਦਾ ਖੋਲ੍ਹਿਆ ਹੋਇਆ, ਲੋਕ ਮਜ਼ਾਕ ਕਰ ਰਹੇ ਨੇ, ਮੀਮਸ ਬਣਾ ਰਹੇ ਨੇ, ਅੰਬਾਨੀਆਂ ਦੇ ਵਿਆਹ ਤੇ ਵੀ ਲੋਕ ਚਰਚਾ ਕਰ ਰਹੇ ਨੇ ਤੇ ਹਰ ਇੱਕ ਤਰੀਕੇ ਦੇ ਨਾਲ ਜਿਸ ਨੂੰ ਜੋ ਠੀਕ ਲੱਗਦਾ ਉਹ ਉਸ ਤਰ੍ਹਾਂ ਆਪਦਾ ਜਿਹੜਾ ਵਿਰੋਧ ਹੈ ਉਹ ਦਿਖਾ ਰਿਹਾ। ਪਰ ਇਹ ਚੀਜ਼ ਦੀ ਲੋੜ ਕੀ ਆਈ? ਪਹਿਲਾਂ ਇਹ ਚੀਜ਼ ਨਹੀਂ ਸੀ ਕਿ ਸਮਝਣੀ ਚਾਹੀਦੀ ਵੀ ਅਸੀਂ ਇੱਕੋ ਲਖਤ ਮੁਫਤ ਜਾਂ ਸਸਤਾ ਦੇਖ ਕੇ ਹੋ ਜਾਂਦੇ ਹਾਂ। ਸਾਡੇ ਨਾਲ ਨੌਜਵਾਨ ਮੁੰਡੇ ਨੇਗੇ, ਐਸ ਐਫ ਤੋਂ ਸੰਦੀਪ ਨੇਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲ ਉਹਨਾਂ ਦੇ ਸਾਥੀ ਨੇ। ਸੰਦੀਪ, ਲੱਗਦਾ ਵੀ ਉਸ ਟਾਈਮ ਜਿਵੇਂ ਤੁਸੀਂ ਲੋਕਾਂ ਨੇ ਵੀ ਬਹੁਤ ਪ੍ਰੋਟੈਸਟ ਕਰੇ, ਉਦੋਂ ਕਿਸਾਨੀ ਵਾਲਾ ਮਸਲਾ ਸੀ, ਫਿਰ ਗੱਲ ਆ ਜਾਂਦੀ ਹੈ ਕਾਰਪੋਰੇਟਾਂ ਦੀ ਆ ਜਾਂਦੀ ਹੈਗੀ, ਤੁਸੀਂ ਉਦੋਂ ਵੀ ਪ੍ਰੋਟੈਸਟ ਕਰਦੇ ਹੋ। ਲੋਕ ਅੱਜ ਤਾਂ ਰੋਸ ਦਿਖਾ ਰਹੇ ਨੇ, ਟ੍ਰੈਂਡ ਚੱਲ ਰਿਹਾ B S N L ਦੇ ਹੱਕ 'ਚ। ਹਾਲਾਂਕਿ ਚਲੋ ਸਰਕਾਰੀ ਸੰਸਥਾਵਾਂ ਮਜ਼ਬੂਤ ਹੋਣੀਆਂ ਚਾਹੀਦੀਆਂ ਨੇਗੀਆਂ, ਪਰ ਲੱਗਦਾ ਵੀ ਥੋੜ੍ਹਾ ਜਿਹਾ ਲੇਟ ਹੋ ਗਏ ਤਾਂ ਹੁਣ ਲੋਕ ਜਾਗੇ ਨੇ ਵੀ ਯਾਰ ਨਹੀਂ, ਆਪਾਂ ਤਾਂ ਉਹਦੇ ਕੰਨੀ ਨੂੰ ਵਧੀਏ।
ਮਤਲਬ ਤੁਸੀਂ ਦੇਖੋ ਕਿ ਜਦੋਂ ਤੋਂ ਐਲ ਪੀ ਜੀ ਦਾ ਮਾਡਲ ਪੂਰੇ ਵਰਲਡ ਦੇ ਵਿੱਚ ਹੀ ਲਾਗੂ ਕੀਤਾ ਗਿਆ, ਤਾਂ ਬਹੁਤ ਵੱਡੇ ਪੱਧਰ 'ਤੇ ਵਰਕਰਸ ਦੀਆਂ ਯੂਨੀਅਨਸ ਨੇ ਬਹੁਤ ਵੱਡੇ ਵੱਡੇ ਪ੍ਰੋਟੈਸਟ ਕੀਤੇ ਕਿ ਕਿਸੇ ਵੀ ਚੀਜ਼ ਦਾ ਜਿਹੜਾ ਨਿੱਜੀਕਰਨ ਆ ਉਹ ਨਹੀਂ ਕੀਤਾ ਜਾਣਾ ਚਾਹੀਦਾ।
ਹੂੰ
ਅਤੇ ਇਹ ਐਲ ਪੀ ਜੀ ਦਾ ਮਾਡਲ ਉੱਨੀ ਸੌ ਅੱਸੀਵੇਂ ਦੇ ਦੌਰ ਦੇ ਵਿੱਚ ਯੂ ਐਸ ਏ ਅਤੇ ਯੂ ਕੇ ਦੇ ਵਿੱਚ ਬੜੇ ਜ਼ੋਰਾਂ ਸ਼ੋਰਾਂ ਨਾਲ ਕੀਤਾ ਜਾਂਦਾ ਕਿ ਇਹ ਬਹੁਤ ਵਧੀਆ ਮਾਡਲ ਹੈ, ਇਹਦੇ ਨਾਲ ਲੋਕਾਂ ਦੀ ਜ਼ਿੰਦਗੀ ਬਦਲ ਜਾਏਗੀ, ਚੀਜ਼ਾਂ ਸਸਤੀਆਂ ਹੋਣਗੀਆਂ, ਐਫੀਸ਼ੀਐਂਸੀ ਆਏਗੀ, ਸੋ ਸੋ ਐਂਡ ਸੋ ਫੋਰਥ ਗੱਲਾਂ ਆਈਆਂ।
ਹੂੰ
ਅਤੇ ਇੰਡੀਆ ਦੇ ਵਿੱਚ ਵੀ ਉਸੇ ਲੜੀ ਦੇ ਤਹਿਤ so called balance of payment crisis ਦੇ ਨਾਂ 'ਤੇ ਐਲ ਪੀ ਜੀ ਦਾ ਮਾਡਲ ਮਨਮੋਹਨ ਸਿੰਘ ਦੀ ਅਗਵਾਈ ਦੇ ਵਿੱਚ ਇੱਥੇ ਲਾਗੂ ਕੀਤਾ ਜਾਂਦਾ। ਕਿਹਾ ਗਿਆ ਕਿ ਟ੍ਰਿਕਲ ਡਾਊਨ ਇਫੈਕਟ ਹੋਏਗਾ, ਲੋਕਾਂ ਦਾ ਫਾਇਦਾ ਹੋਏਗਾ, ਐਫੀਸ਼ੀਐਂਸੀ, ਸਾਰਾ ਕੁਛ ਦਿੱਤਾ। ਬਟ ਅੱਜ ਹਾਲਤ ਇਹ ਹੈ ਕਿ ਜਿਹੜੇ ਪਬਲਿਕ ਅਦਾਰੇ ਨੇ ਉਹਨਾਂ ਨੂੰ ਬਿਲਕੁਲ ਖਤਮ ਹੁੰਦੇ ਜਾ ਰਹੇ ਨੇ।
ਹੂੰ
ਤਾਂ ਉਸੇ ਦੀ ਕੜੀ ਦੇ ਵਿੱਚ ਇਹ ਜਿਹੜਾ ਪ੍ਰਾਈਵੇਟਾਈਜੇਸ਼ਨ ਦਾ ਦੌਰ ਹੈ, ਲਗਾਤਾਰ ਕੋਈ ਸਰਕਾਰ ਆਉਂਦੀ ਹੈ, ਬੀਜੇਪੀ ਦੀ ਆਉਂਦੀ ਆ, ਕਾਂਗਰਸ ਦੀ ਆਉਂਦੀ ਆ, ਕੋਈ ਹੋਰ ਸਰਕਾਰ ਆਉਂਦੀ ਆ, ਉਹ ਸਰਕਾਰਾਂ ਲਗਾਤਾਰ ਪੂਰੇ ਦੇਸ਼ ਦੇ ਜਿਹੜੇ ਰਿਸੋਰਸਸ ਨੇ, ਪਬਲਿਕ ਰਿਸੋਰਸਸ ਨੇ, ਪਬਲਿਕ ਦੇ ਪੈਸੇ ਦੇ ਨਾਲ ਉਹ ਖੜ੍ਹੇ ਕੀਤੇ ਗਏ ਨੇ, ਉਹਨਾਂ ਨੂੰ ਲਗਾਤਾਰ ਨਿੱਜੀ ਹੱਥਾਂ ਦੇ ਵਿੱਚ ਸੌਂਪ ਸੌਂਪਿਆ ਜਾ ਰਿਹਾ। ਉਹਦੀ ਜਿਹੜਾ ਰੇਟ ਆ ਉਹ ਬਹੁਤ ਐਕਸਟੈਂਸਿਵਲੀ ਫੋਲੋ ਕੀਤਾ ਜਾ ਰਿਹਾ। ਉਸੇ ਦੇ ਵਿੱਚ ਜਿਹੜਾ ਬੀ ਐਸ ਐਨ ਐਲ ਹੈ, ਬੀ ਐਸ ਐਨ ਐਲ ਨੂੰ ਬਹੁਤ ਕੋਝੀ ਸਾਜ਼ਿਸ਼ ਦੇ ਤਹਿਤ ਖਤਮ ਕੀਤਾ ਜਾ ਰਿਹਾ।
ਹੂੰ
ਮਤਲਬ ਇਹ ਇੱਕ ਅਮਰੀਕਾ ਦੇ ਬਹੁਤ ਵੱਡੇ ਇੱਕ ਰਾਈਟਰ ਰਹੇ ਨੇ, ਪਬਲਿਕ ਇੰਟੈਲੈਕਚੁਅਲ ਰਹੇ ਨੇ, ਨੋਆਮ ਚੌਮਸਕੀ।
ਉਹ ਇਹ ਗੱਲ ਡਿਸਕਸ ਕਰਦੇ ਨੇ ਕਿ ਜਿਹੜੀ ਪ੍ਰਾਈਵੇਟਾਈਜੇਸ਼ਨ ਦੀ ਇੱਕ ਸਟੈਂਡਰਡ ਟੈਕਨੀਕ ਹੈ ਕਿ ਤੁਸੀਂ ਪਹਿਲਾਂ ਪਬਲਿਕ ਜਿਹੜੇ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਫੰਡ ਦੇਣਾ ਬੰਦ ਕਰ ਦਿਓ, ਉਹਨਾਂ ਦੀ ਮੈਨੇਜਮੈਂਟ ਦੇ ਵਿੱਚ ਇੰਟਰਫੇਰੈਂਸ ਕਰ ਦਿਓ, ਇਹ ਜਚਾ ਦਿਓ ਕਿ they are the most inefficient, ਅਤੇ ਫਿਰ ਤੁਸੀਂ ਜਿਹੜਾ ਪਬਲਿਕ ਜਿਹੜਾ ਪ੍ਰਾਈਵੇਟਾਈਜੇਸ਼ਨ ਦਾ ਜਿਹੜਾ ਮੂੰਹ ਆ, ਉਹ ਖੋਲ੍ਹ ਦਿੰਦੇ ਹੋ।
ਹੂੰ
ਤਾਂ ਉਸੇ ਲੜੀ ਦੇ ਤਹਿਤ ਹੀ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ B S N L ਦਾ ਜਿਹੜਾ ਤੁਸੀਂ ਟਰੈਂਡ ਦੀ ਗੱਲ ਕਰ ਰਹੇ ਹੋ, ਇਹ ਅੱਜ ਦੀ ਗੱਲ ਨਹੀਂ, ਮਤਲਬ ਲੋਕ ਲਗਾਤਾਰ ਇਸ ਚੀਜ਼ ਦੀ ਜਦੋਂ ਤੋਂ ਐਲ ਪੀ ਜੀ ਦਾ ਮਾਡਲ ਲਾਗੂ ਕੀਤਾ ਗਿਆ, ਉਦੋਂ ਤੋਂ ਹੀ ਵਿਰੋਧ ਕਰਦੇ ਆ ਰਹੇ ਨੇ ਕਿ ਪ੍ਰਾਈਵੇਟਾਈਜੇਸ਼ਨ ਸਾਨੂੰ ਨਹੀਂ ਚਾਹੀਦੀ, ਸਾਨੂੰ ਪਬਲਿਕ ਅਦਾਰੇ ਚਾਹੀਦੇ ਨੇ।
ਹੂੰ
ਲੋਕਾਂ ਨੇ ਬਹੁਤ ਸਟਰਗਲ ਕਰਕੇ ਪਬਲਿਕ ਅਦਾਰੇ ਖੜ੍ਹੇ ਕੀਤੇ ਸੀ।
ਹੁਣ ਇੱਕ ਦਿਨ 'ਚ ਢਾਈ ਢਾਈ ਲੱਖ ਨੰਬਰ ਕਹਿੰਦੇ ਪੋਰਟ ਹੋ ਰਿਹਾ, ਨਵਾਂ ਨੰਬਰ ਵਿਕਣਾ ਸ਼ੁਰੂ ਹੋ ਗਿਆ, ਜਿਹੜੀ B S N L ਨੂੰ ਕੋਈ ਪੁੱਛਦਾ ਨਹੀਂ ਸੀ। ਹਾਲਾਂਕਿ ਚਲੋ ਉਹਨਾਂ ਨੇ ਵੀ ਆਪਦਾ ਅਪਡੇਟ ਕਰਿਆ, ਪੈਸਾ ਤਾਂ ਖੈਰ ਸਰਕਾਰ ਨੇ ਪਿਛਲੀ ਵਾਰ ਦਿੱਤਾ, ਇੱਕ ਲੱਖ ਕਰੋੜ ਕੁਛ ਰੁਪਏ ਸੀ, ਜਿਹਨੂੰ ਲੈ ਕੇ ਉਹਨਾਂ ਨੇ ਨਵੇਂ ਟਾਵਰ ਤੇ ਜਿਹੜੀਆਂ ਲਾਈਨਾਂ ਨੇ ਟਾਟਾ ਨਾਲ ਸਮਝੌਤਾ ਕਰਕੇ ਉਹਨਾਂ ਨੇ ਸ਼ੁਰੂਆਤ ਕਰੀ। ਪਰ ਅੱਜ ਦੀ ਘੜੀ ਜਿਹੜੇ ਲੋਕ ਲਾਈਨ 'ਚ ਲੱਗ ਲੱਗ ਕੇ ਨੰਬਰ ਲੈ ਰਹੇ ਸੀ ਜੀਓ ਦੇ ਫ੍ਰੀ, ਤਾਂ ਅੱਜ ਉਹ ਪਾਣੀ ਪੀ ਪੀ ਕੋਸ ਰਹੇ ਨੇ ਵੀ ਇਹਨਾਂ ਨੇ ਗਲਤ ਕਰਿਆ, ਇਹਨਾਂ ਨੇ ਇੱਕੋ ਲਖਤ ਇੰਨਾ ਪੈਸਾ ਵਧਾਤਾ। ਹਾਲਾਂਕਿ ਪੈਸਾ ਤਾਂ ਦੂਜਿਆਂ ਦਾ ਵੀ ਵਧਿਆ ਹੋਇਆ ਹੈਗਾ, ਏਅਰਟੈਲ, ਵੋਡਾਫੋਨ ਆਈਡੀਆ ਦੀ ਗੱਲ ਕਰੀਏ ਉਹਨਾਂ ਦਾ ਵੀ ਵੱਧ ਹੈਗਾ, ਪਰ ਲੋਕਾਂ ਦਾ ਗੁੱਸਾ ਜ਼ਿਆਦਾ ਜੀਓ ਕੰਨੀ ਨੂੰ ਉਹ ਹੋ ਗਿਆ। ਇਹ ਲੱਗਦਾ ਵੀ ਉਹੀ ਇੱਕ ਚੀਜ਼ ਆਈ ਵੀ ਪਹਿਲਾਂ ਮੁਫਤ ਮਿਲੀ ਤੇ ਹੁਣ ਉਹਦੇ ਦੁੱਗਣੇ ਤਿੱਗਣੇ ਰੇਟ ਦੇਣੇ ਪੈ ਰਹੇ ਨੇ।
ਮਤਲਬ ਅਸਲ 'ਚ ਪੂਰੇ ਸੰਸਾਰ ਦੇ ਵਿੱਚ ਅਤੇ ਖਾਸ ਕਰਕੇ ਇੰਡੀਆ ਦੇ ਵਿੱਚ ਜਿਹੜਾ ਅਲਾਇੰਸ ਹੈ ਨਾ, ਉਹ ਹੈਗਾ ਕਾਰਪੋਰੇਟ ਅਤੇ ਪੋਲੀਟੀਸ਼ਨ ਦਾ ਸਿੱਧਾ ਨੈਕਸਸ ਹੈ, ਜਿਹੜਾ ਸਾਨੂੰ ਮੋਦੀ, ਅੰਬਾਨੀ, ਅਡਾਨੀ ਦੀ ਯਾਰੀ ਦੇ ਰੂਪ ਦੇ ਵਿੱਚ ਅੱਜ ਇੱਕ ਬਣਿਆ ਹੋਇਆ ਕਿ ਮੀਮ ਬਣਦੇ ਨੇ ਕਿ ਇਹਨਾਂ ਦੀ ਯਾਰੀ ਹੈ, ਕਿ ਅੱਜ ਮੋਦੀ ਸਰਕਾਰ ਨੰਗੇ ਚਿੱਟੇ ਰੂਪ ਦੇ ਵਿੱਚ ਅੰਬਾਨੀ, ਅਡਾਨੀਆਂ ਨੂੰ ਸਾਰੇ ਜਿਹੜੇ ਪਬਲਿਕ ਰਿਸੋਰਸ ਲੁਟਾ ਰਹੀ ਆ, ਪੋਰਟ ਤੋਂ ਲੈ ਕੇ ਜਿੰਨੇ ਪਬਲਿਕ ਐਸੈਟਸ ਨੇ, ਉਹਨਾਂ ਨੂੰ ਪ੍ਰਾਈਵੇਟ ਕਰ ਰਹੀ ਹੈ।
ਹੂੰ ਹੂੰ ਹੂੰ
ਇੱਕ ਡਿਪਾਰਟਮੈਂਟ ਲਾਗੂ ਕੀਤਾ, ਬਣਾਇਆ ਗਿਆ ਇਹਨਾਂ ਨੇ ਕਿ ਡਿਸਇਨਵੈਸਟਮੈਂਟ ਡਿਪਾਰਟਮੈਂਟ, ਕਿ ਤੁਸੀਂ ਇਨਵੈਸਟਮੈਂਟ ਕਰਾਉਣੀ ਹੈ, ਤੁਸੀਂ ਡਿਪਾਰਟਮੈਂਟ ਹੀ ਖੋਲ੍ਹਤਾ ਕਿ ਪਬਲਿਕ ਅਦਾਰੇ ਕਿਵੇਂ ਵੇਚ ਕੇ ਆਪਣਾ ਵਿੱਤੀ ਘਾਟਾ ਪੂਰਾ ਕਰਨਾ।
ਹੂੰ
ਤਾਂ ਉਹਦੀ ਲੜੀ ਦੇ ਵਿੱਚ ਹੀ ਇਹ ਸਾਰਾ B S N L ਨੂੰ ਪ੍ਰਾਈਵੇਟ ਕਰਨ ਦੀ ਕੋਝੀ ਸਾਜ਼ਿਸ਼ ਭਾਰਤ ਸਰਕਾਰ, ਮੋਦੀ ਸਰਕਾਰ ਦੀ ਅਗਵਾਈ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਜਿਹੜਾ ਪਬਲਿਕ ਅਦਾਰਾ, ਹੁਣ ਤੁਸੀਂ ਦੇਖੋ ਨੌ ਸੌ ਤੋਂ ਉੱਪਰ ਇੱਕ ਰੀਚਾਰਜ ਦਾ ਰੇਟ ਹੈ।
ਹੂੰ
ਹੁਣ ਇਹ ਜਿਹੜੇ ਸਪੈਕਟਰਮਸ ਨੇ, ਇਹਨਾਂ ਦੀ ਗੱਲ ਥੋੜ੍ਹੀ ਜਿਹੀ ਕਰ ਲਓ। ਸਪੈਕਟਰਮ ਕੀ ਆ? ਪਬਲਿਕ ਦੇ ਵਿੱਚ ਮਤਲਬ ਸਾਰਾ ਇਹ ਜਿਹੜਾ ਫ੍ਰੀ ਰਿਸੋਰਸਸ ਨੇ, ਇਹ ਇਨਵਾਇਰਮੈਂਟ ਦੇ ਵਿੱਚ ਫਲੋਟ ਕਰ ਰਹੇ ਨੇ, ਅਤੇ ਤੁਸੀਂ ਉਹਨਾਂ ਨੂੰ ਸਿਰਫ ਇੱਕ ਇਨਫਰਾਸਟਰਕਚਰ ਸੈੱਟ ਕਰਨਾ ਅਤੇ ਉਹਦੇ ਵਿੱਚ ਨੋਮੀਨਲ ਕੋਸਟ ਆਉਂਦੀ ਆ, ਬਟ ਉਹ ਨੋਮੀਨਲ ਕੋਸਟ ਤੁਸੀਂ ਦਸ ਰੁਪਏ, ਵੀਹ ਰੁਪਏ ਲਗਾਓ, ਹੈ ਨਾ, ਤਾਂ ਬਟ ਉਹਦੇ ਵਿੱਚ ਵੀ ਤੁਸੀਂ ਨੋਮੀਨਲ ਕੋਸਟ ਦਾ ਫਾਇਦਾ ਉਠਾ ਕੇ ਪੂਰਾ ਰਿਸੋਰਸ ਜਿਹੜੇ ਸਪੈਕਟਰਮ ਨੇ, ਉਹ ਪ੍ਰਾਈਵੇਟ ਅਦਾਰਿਆਂ ਨੂੰ ਦੇ ਦਿੱਤੇ, B S N L ਵਰਗਿਆਂ ਨੂੰ ਨਹੀਂ ਦਿੱਤੇ।
ਹੂੰ ਹੂੰ ਹੂੰ
ਅਤੇ ਅੱਜ ਜਿਹੜੀ ਮੋਨੋਪਲੀ ਹੈਗੀ ਆ ਉਹ ਸਟੈਪ
ਤਾਂ ਜਿਹੜਾ ਸਰਕਾਰ ਕੋਲ ਆਪਦੇ ਕੋਲ ਪਹਿਲਾਂ ਹੋਣਾ ਚਾਹੀਦਾ ਸੀ, ਉਹ ਹੁਣ ਬਹੁਤ ਲੇਟ ਆ ਰਿਹਾ ਹੈ।
ਤੁਸੀਂ ਇਹ ਦੇਖੋ ਕਿ ਜਿੰਨਾ ਵੀ ਟੈਲੀਕਾਮ ਰੈਵੋਲੂਸ਼ਨ ਜਿਹੜਾ ਸੋ ਕਾਲਡ ਹੋਇਆ, ਉਹ ਟੈਲੀਕਾਮ ਦਾ ਇਨਫਰਾਸਟਰਕਚਰ ਕਿਹਨੇ ਖੜ੍ਹਾ ਕੀਤਾ?
ਹੂੰ ਹੂੰ
ਉਹ ਸਾਰੇ ਦਾ ਸਾਰਾ ਇਨਫਰਾਸਟਰਕਚਰ ਕਿਸੇ ਪ੍ਰਾਈਵੇਟ ਸੈਕਟਰ ਨੇ ਨਹੀਂ ਖੜ੍ਹਾ ਕੀਤਾ, ਨਾ ਅਨਿਲ ਅੰਬਾਨੀ ਨੇ ਕੀਤਾ, ਨਾ ਬਿਰਲੇ ਨੇ ਕੀਤਾ, ਨਾ ਏਅਰਟੈਲ ਨੇ ਕੀਤਾ। ਉਹ ਸਾਰਾ ਇਨਫਰਾਸਟਰਕਚਰ ਪਬਲਿਕ ਦੇ ਪੈਸੇ ਦੇ ਨਾਲ B S N L ਦੇ ਰੂਪ ਦੇ ਵਿੱਚ ਭਾਰਤ ਸਰਕਾਰ ਨੇ ਪਬਲਿਕ ਦੇ ਪੈਸੇ ਨਾਲ ਖੜਾ ਕੀਤਾ।
ਹੂੰ
ਤੇ ਅੱਜ ਜਦੋਂ ਉਦੋਂ ਕਿੱਥੇ ਸੀਗੇ ਇਹ ਜਿਹੜੇ ਸੋ ਕਾਲਡ ਜਿਹੜੇ ਐਫੀਸ਼ੀਐਂਟ ਆਰਗੇਨਾਈਜੇਸ਼ਨਸ? ਤਾਂ ਕਿੱਥੇ ਸੀ ਟਾਟਾ, ਕਿੱਥੇ ਸੀ ਬਿਰਲਾ, ਕਿੱਥੇ ਸੀ ਆਈਡੀਆ, ਵੋਡਾਫੋਨ?
ਹੂੰ ਹੂੰ
ਉਹ ਸਾਰੇ ਦਾ ਸਾਰਾ ਇਨਫਰਾਸਟਰਕਚਰ ਜੋ ਖੜਾ ਕੀਤਾ, ਸਟਰਕਚਰ ਖੜੇ ਕੀਤੇ ਨੇ, ਉਹ ਤਾਂ ਪਬਲਿਕ ਦੇ ਪੈਸੇ ਨਾਲ ਖੜੇ ਕੀਤੇ ਨੇ। ਅੱਜ ਜਦੋਂ ਖੜਾ ਹੋ ਗਿਆ, ਉਦੋਂ ਤੁਸੀਂ ਸਾਰਾ ਪਬਲਿਕ ਨੂੰ ਪ੍ਰਾਈਵੇਟ ਜਿਹੜੇ ਹੈਗੇ ਨੇ ਪਲੇਅਰ, ਉਹਨਾਂ ਨੂੰ ਫੜਾ ਦਿਓ।
ਹੂੰ
ਇਹ ਪ੍ਰਾਈਵੇਟ ਪਲੇਅਰ ਜਿੱਦਾਂ ਅਡਾਨੀ ਨੇ ਕੀ ਕੀਤਾ, ਅੰਬਾਨੀ ਨੇ ਕੀ ਕੀਤਾ, ਪ੍ਰੀਡੇਟਰੀ ਪ੍ਰਾਈਸਿਸ ਇਹਨਾਂ ਨੇ ਯੂਜ਼ ਕੀਤੀਆਂ। ਪ੍ਰੀਡੇਟਰੀ ਪ੍ਰਾਈਸਿਸ ਕੀ ਹੁੰਦੀਆਂ ਨੇ ਕਿ ਤੁਸੀਂ ਇੱਕਦਮ ਪ੍ਰਾਈਸ ਦਾ ਜਿਹੜਾ ਰੇਟ ਆ ਉਹ ਇੰਨਾ ਘਟਾ ਦਿਓ ਕਿ ਜਿਹੜੇ ਬਾਕੀ ਪਲੇਅਰ ਆ ਮਾਰਕੀਟ ਦੇ ਵਿੱਚ ਉਹ ਬਾਹਰ ਹੋ ਜਾਣਗੇ ਤੇ ਬਾਕੀ ਜਿਹੜੇ ਬੜੇ ਪਲੇਅਰਸ ਨੇ ਉਹ ਬਚ ਜਾਣਗੇ, ਕਿਉਂਕਿ ਜਿਹੜਾ ਮੋਨੋਪੋਲੀ ਪਲੇਅਰ ਆ ਉਹ ਮਨ ਜਿਹੜੇ ਪ੍ਰੀਡੇਟਰੀ ਪ੍ਰਾਈਸਿਸ ਦੇ ਵਿੱਚ ਬਚ ਜਾਂਦਾ, ਕਿਉਂਕਿ ਉਹ ਲੋਸ ਬੇਅਰ ਕਰਨ ਦੀ ਉਹਦੀ ਕਪੈਸਿਟੀ ਹੁੰਦੀ ਹੈ, ਛੋਟੇ ਪਲੇਅਰ ਦੀ ਕਪੈਸਿਟੀ ਨਹੀਂ ਹੁੰਦੀ।
ਉਹ ਵੱਜਣਗੇ। ਹੂੰ
ਅੱਜ ਕੀ ਹੈ, ਸਿਰਫ ਦੋ ਤਿੰਨ ਨਾਮ ਤੁਸੀਂ ਸੁਣ ਸਕਦੇ ਹੋ, ਅੰਬਾਨੀ ਦਾ ਨਾਮ ਹੈਗਾ ਜਾਂ ਹੋਰ ਜਿਹੜੇ ਏਅਰਟੈਲ ਦਾ ਨਾਮ ਹੈ, ਇਸ ਤਰੀਕੇ ਦੇ ਨੇ।
ਹੂੰ
B S N L ਉਹ 'ਚੋਂ ਬਾਹਰ ਹੋ ਗਿਆ। ਤਾਂ ਪ੍ਰੀਡੇਟਰੀ ਪ੍ਰਾਈਸਿਸ ਇਹਨਾਂ ਨੇ ਪਹਿਲਾਂ ਫ੍ਰੀ 'ਚ ਦਿੱਤੇ, ਚੋਗਾ ਪਾਇਆ, ਉਧਰ ਲਾ ਲਈ, ਅਤੇ B S N L ਨੂੰ ਕੌਂਸ਼ੀਅਸਲੀ ਉਹਨਾਂ ਦੀ ਮੈਨੇਜਮੈਂਟ ਦੇ ਵਿੱਚ ਇਹੋ ਜਿਹੇ ਬੰਦੇ ਬਿਠਾਏ ਜਿਹੜੇ ਕੌਂਸ਼ੀਅਸਲੀ ਉਹਦੀ ਜਿਹੜੀ ਵਰਕਿੰਗ ਆ ਉਹਨੂੰ ਡਿਲਿਊਟ ਕਰੋ।
ਹੂੰ
ਸੁਮਿਤ ਪਾਤਰਾ, ਉਹਦੀ ਕੁਆਲੀਫਿਕੇਸ਼ਨ ਕੀ ਆ ਕਿ ਉਹ ਬੋਰਡ ਦੇ, B S N L ਦੇ ਬੋਰਡ ਦੇ ਵਿੱਚ ਬੈਠਾ?
ਹੂੰ
ਉਹਦੀ ਕੁਆਲੀਫਿਕੇਸ਼ਨ ਇਹ ਹੈ ਕਿ ਉਹ B J P R S S ਦਾ ਬੰਦਾ।
ਹੂੰ
ਤਾਂ ਇਹ ਉਹ ਬੰਦੇ ਸਰਕਾਰਾਂ ਦੇ ਆਪਣੇ ਬੰਦੇ, ਪਾਰਟੀਆਂ ਦੇ ਆਪਣੇ ਬੰਦੇ B S N L ਜਾਂ ਪਬਲਿਕ ਅਦਾਰਿਆਂ ਦੀ ਮੈਨੇਜਮੈਂਟ ਦੇ ਵਿੱਚ ਬੈਠਦੇ ਨੇ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ ਅਤੇ ਉਹ ਜਿਹੜਾ ਪ੍ਰਾਈਵੇਟ ਦਾ ਪ੍ਰਾਈਵੇਟਾਈਜੇਸ਼ਨ ਦਾ ਦੌਰ ਹੈ ਉਹ ਸ਼ੁਰੂ ਕਰ ਨੰਗੇ ਚਿੱਟੇ ਰੂਪ ਦੇ ਵਿੱਚ ਦੇਸ਼ ਦੇ ਰਿਸੋਰਸ ਵੇਚੇ ਜਾ ਰਹੇ ਨੇ। ਇੱਥੇ ਤਾਂ ਚਲੋ ਲੋਕ ਵਿਰੋਧ ਕਰ ਰਹੇ ਨੇ, ਆਦੀਵਾਸੀ ਏਰੀਆ ਦੇ ਵਿੱਚ ਤਾਂ ਮਤਲਬ ਜਿਹੜੇ ਖਣਿਜ ਪਦਾਰਥ ਨੇ ਉਹ ਨੰਗੇ ਚਿੱਟੇ ਰੂਪ ਦੇ ਵਿੱਚ ਵੇਦਾਂਤਾ, ਪੋਸਕੋ ਵਰਗੀਆਂ ਕੰਪਨੀਆਂ, ਜਦੋਂ ਲੋਕ ਵਿਰੋਧ ਉੱਥੇ ਕਰ ਰਹੇ ਨੇ ਜਥੇਬੰਦ ਹੋ ਕੇ, ਉਹਨਾਂ ਦੇ ਉੱਪਰ ਆਪਰੇਸ਼ਨ ਪ੍ਰਹਾਰ, ਸੂਰਜਕੁੰਡ ਵਰਗੀਆਂ ਸਕੀਮਸ ਅਤੇ ਇਹ ਸਾਰੇ ਆਪਰੇਸ਼ਨ ਚਲਾ ਕੇ ਉਹਨਾਂ ਦੇ ਉੱਪਰ ਡਰੋਨ ਸਿੱਟੇ ਜਾ ਰਹੇ ਨੇ, ਅਟੈਕ ਕੀਤੇ ਜਾ ਰਹੇ ਨੇ, ਹੈ ਨਾ, ਪੈਲਟ ਗਨ ਦਾ ਯੂਜ਼ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਜਿੱਥੇ ਲੋਕ ਵਿਰੋਧ ਕਰ ਸਕਦੇ ਨੇ ਉੱਥੇ ਉਹ ਉਸ ਤਰੀਕੇ ਨਾਲ ਵੀ ਵਿਰੋਧ ਕਰ ਰਹੇ ਨੇ, ਲੇਕਿਨ ਉਹਨਾਂ ਨੂੰ ਫਿਰ ਮਾਓਵਾਦੀ ਕਹਿ ਦੇਣਾ, ਨਕਸਲਿਜ਼ਮ ਦਾ ਟੈਗ ਲਾ ਦੇਣਾ, ਜਦ ਕਿ ਉਹ ਲੋਕ ਰਿਸੋਰਸ ਦੀ ਲੁੱਟ ਦੇ ਖਿਲਾਫ ਲੜ ਰਹੇ ਨੇ।
ਹੂੰ
ਉਸ ਤਰੀਕੇ ਦੀ ਮੂਵਮੈਂਟ ਜਿਹੜੀ ਹੈਗੀ ਹੈ, ਪਬਲਿਕ ਇੰਸਟੀਟਿਊਸ਼ਨਸ ਨੂੰ ਕਿਵੇਂ ਬਚਾਉਣਾ, ਕਿਵੇਂ ਉਹਦੀ ਵਰਕਿੰਗ ਨੂੰ ਐਫੀਸ਼ੀਐਂਟ ਬਣਾਉਣਾ, ਉਹ ਡਿਸ ਡਿਬੇਟ ਦਾ ਡਿਸਕਸ਼ਨ ਸਾਡੀ ਹੋਣੀ ਚਾਹੀਦੀ ਆ।
ਹੂੰ
ਯੂਨੀਵਰਸਿਟੀਆਂ 'ਚ ਖੜ੍ਹਿਆਂ ਸਾਡਾ ਫਰਜ਼ ਬਣਦਾ ਕਿ ਇਹ ਜਿਹੜਾ ਓਪਨਲੀ ਨੰਗੇ ਚਿੱਟੇ ਰੂਪ ਦੇ ਵਿੱਚ ਲੁੱਟ ਸਾਡੇ ਰਿਸੋਰਸਸ ਦੀ, ਸਾਡੇ ਅਦਾਰਿਆਂ ਦੀ ਕੀਤੀ ਜਾ ਰਹੀ ਹੈ, ਇਹ ਬੰਦ ਹੋਣੀ ਚਾਹੀਦੀ ਆ।
ਹੂੰ
ਇਹ ਜਿਹੜੀ ਜੁੰਡਲੀ ਆ ਮੋਦੀ, ਅੰਬਾਨੀ, ਅਡਾਨੀ ਦੀ ਜੁੰਡਲੀ ਆ, ਇਹ ਖਤਮ ਹੋਣੀ ਚਾਹੀਦੀ ਹੈ।
ਹੂੰ
ਲੋਕਾਂ ਨੂੰ ਉੱਠ ਖੜ੍ਹੇ ਹੋਣਾ ਚਾਹੀਦਾ ਕਿ ਇਹ ਇਕੱਲਾ B S N L ਦਾ ਮਸਲਾ ਨਹੀਂ, ਅਸੀਂ ਯੂਨੀਵਰਸਿਟੀ 'ਚ ਖੜ੍ਹੇ ਹਾਂ, ਯੂਨੀਵਰਸਿਟੀ ਨੂੰ ਵੀ ਪ੍ਰਾਈਵੇਟ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਆ, ਹਰ ਚੀਜ਼ ਕੰਟਰੈਕਟਾਈਜ਼ ਕੀਤੀ ਜਾ ਰਹੀ ਆ।
ਹੂੰ
ਮੇਰੇ ਨਾਲ ਸਾਥੀ ਏਐਸਏ ਤੋਂ ਖੜੇ ਨੇ, ਇਹ ਤੁਹਾਨੂੰ ਦੱਸਣਗੇ ਕਿ ਕਿਵੇਂ ਜਿਹੜੇ ਸਾਡੇ ਯੂਨੀਵਰਸਿਟੀਆਂ, ਪਬਲਿਕ ਯੂਨੀਵਰਸਿਟੀਆਂ ਨੇ ਜਾਂ ਸਾਡੇ ਅਦਾਰੇ ਨੇ, ਕਿਵੇਂ ਖਤਮ ਕੀਤੇ ਜਾ ਰਹੇ ਨੇ।
ਅੱਜ ਲੋਕ ਜਦੋਂ ਦੇਖ ਰਹੇ ਹਾਂ ਅਸੀਂ, ਲੋਕ ਬੜਾ ਗੁੱਸਾ ਕੱਢ ਰਹੇ ਨੇ। ਦੇਖਿਆ ਜਾਵੇ B S N L ਦਾ ਤਾਂ ਜਿਵੇਂ ਕਹਦੀਏ ਯੂਜ਼ ਵੀ ਟਾਵਾਂ ਟਾਵਾਂ ਰਹਿ ਗਿਆ ਬੜੇ ਘੱਟ ਲੋਕਾਂ ਕੋਲ, ਕਿਉਂਕਿ ਰਿਸੋਰਸਸ ਨਹੀਂ ਸੀਗੇ, ਕਿਸੇ ਨੂੰ ਨੈਟਵਰਕ ਨਹੀਂ ਮਿਲਦਾ ਸੀ, ਕਿਸੇ ਨੂੰ ਸਮੇਂ ਦੇ ਹਿਸਾਬ ਦੇ ਨਾਲ ਸਪੀਡ ਨਹੀਂ ਮਿਲੀ, ਲੋਕ ਚਲੇ ਗਏ ਉੱਥੋਂ। ਪਰ ਇਹ ਜਿਹੜਾ ਹੁਣ ਰੈਵੋਲੂਸ਼ਨ ਉੱਠ ਰਿਹਾ, ਲੱਗਦਾ ਵੀ B S N L ਨੂੰ ਸਪੋਰਟ ਕਰੂਗਾ, ਜਾਂ ਇਹ ਹੈ ਵੀ ਇਹ ਕੁਝ ਸਮੇਂ ਦਾ ਵਿਰੋਧ ਜ਼ਰੂਰ ਹੈਗਾ ਪਰ ਇਹਨੂੰ ਲੌਂਗ ਟਰਮ ਨਹੀਂ ਰਨ ਕੀਤਾ ਜਾ ਸਕਦਾ ਕਿਉਂਕਿ B S N L ਉਨੇ ਪੈਰੀਂ ਅੱਗੇ ਫਿਊਚਰ 'ਚ ਰਹੂਗਾ ਜਾਂ ਨਹੀਂ ਰਹੂਗਾ?
ये सबसे पहले तो हमें ये देखना होगा जो B S N L है वो गवर्नमेंट एजेंसी रही है एक तरीके से ना, और B S N L ही था जो पूरे देश में कभी अपनी आवाज़ पहुंचा रहा था। मेरे फादर साहब आर्मी में थे, अब मेरे परिवार में हम पांच मेंबर थे, पांच के पांच के पास B S N L का नंबर था। क्यों नंबर था? क्योंकि मेरे फादर साहब अंडमान निकोबार से लेके लेह लद्दाख तक उन्होंने जॉब की है। वहाँ पे B S N L के सिवा कोई भी ऐसा नेटवर्क नहीं था जिसके थ्रू हम अपने फादर साहब से बात कर पा रहे थे। मेरी फैमिली में हम जहाँ भी बैठे थे वो सारा का सारा B S N L के थ्रू था। अगर लैंडलाइन की बात करें, टेलीफोन की बात करें तो वो भी B S N L का था, जो आज इन्होंने ख़त्म किया है। अगर B S N L को नहीं बचाएंगे तो उसका अंजाम आप ये जो भी कोरोना में हुआ तो प्राइवेट जितनी भी एक जियो आ गया और जो एयरटेल आ गया, जितनी एजेंसियां अलग आई हैं, इन्होंने क्या हेल्प की उस टाइम पे? अगर गवर्नमेंट B S N L को अपना मतलब सपोर्ट करती, अगर B S N L को वो पावर दी जाती तो हो सकता है कि B S N L उन बच्चों के लिए, जैसे अभी संदीप भाई बात कर रहे थे कि जो आदिवासी एरिया है वहाँ पे कहाँ बच्चों को आपने डिजिटल कर दिया सब कुछ, लेकिन है ना नेटवर्क है ही नहीं, नेटवर्क लेगा कहाँ से?
ਹੂੰ
जिस बच्चे के पास के एक पेन लेने के पैसे नहीं है वो नौ सौ रुपये का, सात सौ रुपये का, छः सौ रुपये का रिचार्ज कहाँ से कराएगा?
ਹੂੰ ਹੂੰ
तो वो सबसे बड़ी प्रॉब्लम है। अगर B S N L को अगर हम सपोर्ट करते तो एक गवर्नमेंट एजेंसी है, उसकी एक जवाबदेही है।
ਹੂੰ
अदरवाइज प्राइवेटाइजेशन की जहाँ तक बात है, आप प्राइवेटाइजेशन पे कितना विश्वास करोगे?
ਹੂੰ
आ, वो आज हैं कल को कह देंगे जी वो तो घाटे में चली गई और उन्होंने अपनी कंपनी जो है वो बंद कर ली।
ਹੂੰ
जैसे पर्ल कंपनी आई और तमाम कंपनी आई, लोगों ने उसमें अपना खून पसीने की कमाई उसमें इन्वेस्ट किया, ठीक है जी, वो बाद में भाग गए।
ਬਾਅਦ ਚ ਭੱਜ ਗਏ ਉਹ।
तो गवर्नमेंट ने कहा जी वो उनकी अपनी एजेंसी थी, उसमें हमारा कुछ नहीं कर सकते। पर बाद में पता चलता कि उन कंपनियों का जो है सेंट्रल गवर्नमेंट ने, किसी भी स्टेट गवर्नमेंट ने पाँच हज़ार करोड़, चार हज़ार करोड़, पचास हज़ार करोड़ जो है जो बैंक से जो उन्होंने लोन ले रखा था वो कर्ज माफ़ कर दिया।
ਹੂੰ ਹੂੰ ਹੂੰ
लेकिन जब एल आई सी की बात आती, जो एक गवर्नमेंट एजेंसी के तौर पे काम कर रही थी, एल आई सी को ख़त्म करने के लिए गवर्नमेंट ने हर तरीके से प्रयास किया, लेकिन जो एल आई सी के कस्टमर थे उन्होंने इसके खिलाफ आज विरोध किया, उस टाइम पे विरोध किया। जिस प्रकार से आज हम देख देख सकते हैं कि देश का सबसे बड़ा ट्रेंड जो है आज B S N L का चलाओ कि हम B S N L की जो है जो एजेंसी है उसको बचाने का काम करें, क्योंकि B S N L ही एक ऐसी चीज़ है आज गवर्नमेंट की जिसके ऊपर हमें विश्वास है। अगर B S N L कुछ करता तो हम कुछ बोल सकते हैं, उसकी जवाबदेही गवर्नमेंट की है। अगर प्राइवेट, अगर हम जियो की बात करें तो वो फिर गवर्नमेंट कहती है कि जो वो अंबानी से बात करो आप, क्योंकि वो उसकी प्रॉपर्टी, गवर्नमेंट की प्रॉपर्टी नहीं है।
ਪਰ ਲੋਕਾਂ ਨੇ ਤਾਂ ਇਸੇ ਤਰ੍ਹਾਂ ਨਾਲ ਗੁੱਸਾ ਕੱਢ ਰਹੇ ਨੇ ਹੁਣ ਵੀ ਬ- ਜਿਵੇਂ ਜੀ ਤੁਸੀਂ ਪਹਿਲਾਂ ਇੰਨਾ ਸਸਤਾ ਦੇਤਾ ਤੇ ਹੁਣ ਇੰਨਾ ਇੱਕੋ ਲਖਤ ਮਹਿੰਗਾ ਕਰਤਾ, ਜਦ ਕਿ ਗੱਲ ਤਾਂ ਉਹੀ ਹੈ ਵੀ ਹੈ ਤਾਂ ਉਹ ਪ੍ਰਾਈਵੇਟ ਸੈਕਟਰ ਹੈ, ਉਹ ਆਪਦਾ ਫੈਸਲਾ ਲੈ ਸਕਦਾ ਹੈਗਾ। ਪਰ ਉਹਦੇ ਬਾਵਜੂਦ ਇਹ ਹੈ ਵੀ ਲੋਕਾਂ ਨੂੰ ਇਸ ਕਰਕੇ ਫੀਲ ਹੋ ਰਿਹਾ ਸ਼ਾਇਦ ਵੀ ਉਹਨਾਂ ਨੂੰ ਉਹਨਾਂ ਨੇ ਹੋਰ ਕੋਈ ਆਪਸ਼ਨ ਉਹਨਾਂ ਨੂੰ ਦੀਂਹਦੀ ਨਹੀਂ ਹੈਗੀ, ਕਿਉਂਕਿ ਜਿਹੜੀਆਂ ਆਪਸ਼ਨ ਇੱਕ ਦੋ ਹੈਗੀਆਂ ਨੇ, ਉਹ ਵੀ ਬਰਾਬਰ ਦੀਆਂ ਖੜੀਆਂ ਨੇ ਉਹਨਾਂ ਦੇ।
इसमें मतलब आप ये भी देखो कि कोरोना के इसमें जब किसान आंदोलन हमारा चला हुआ था तो स्पेशली पंजाब में सबसे ज़्यादा जो विरोध हुआ, मतलब शायद उससे पहले कभी हुआ हो कि किसी कंपनी के टावर जो है वो उखाड़ के फेंक दिए गए हों।
ਹੂੰ ਹੂੰ ਹੂੰ
लगाने में इतना टाइम लगता है, मतलब महीनों लग जाते हैं, लेकिन उखाड़ने में उन लोगों ने विरोध में उसको सेकंडों में उखाड़ा।
ਹੂੰ
क्यों? क्योंकि उनका जो मन है वो उस कंपनी के ऊपर नहीं था।
ਹੂੰ
क्योंकि उस कंपनी का सबसे बड़ी एक प्रॉब्लम ये भी थी कि जो डाटा है, जो आपको प्राइवेट डाटा है, वो भी कहीं ना कहीं सिक्योर नहीं था। एक B S N L government agency है तो हमें एक विश्वास भी, अगर मैं आज प्राइवेट यूनिवर्सिटी में कहीं हूँ तो मेरे पास, मैंने एक सिंगल कॉल किया था, मैं किसी यूनिवर्सिटी को मैंने सिंगल कॉल किया कि मैं आपके यहाँ एडमिशन के लिए इंक्वायरी के लिए फ़ोन किया, उस प्राइवेट कंपनी की तरफ से मुझे दिन में चार मैसेज, उस यूनिवर्सिटी की तरफ से चार मैसेज, दस फ़ोन कॉल आ रहे हैं। तो मैं नहीं मानता कि मेरा जो डाटा है वो मेरा वहाँ पे सेफ है। लेकिन पंजाब यूनिवर्सिटी में हम, मैं पिछले दस साल से यहाँ पढ़ाई कर रहा हूँ, बी ए बी एड से लेकर आज मैं पी एच डी तक आ गया हूँ। हम अगर इंक्वायरी के लिए फ़ोन भी करते हैं तो पंजाब यूनिवर्सिटी की तरफ से हमारे पास कभी बैक कॉल नहीं आता या फिर किसी पंजाब यूनिवर्सिटी ने किसी के साथ टाई अप नहीं कर रखा। इसका मतलब अगर हम B S N L के साथ जुड़े तो हमारी जो प्राइवेसी है, जो हमारा डाटा है, वो भी हमारा कहीं ना कहीं सिक्योर है। लेकिन दूसरी कंपनी के साथ हम इसको सिक्योर नहीं कह सकते।
ਹੂੰ
अगर हमारा डाटा ही सिक्योर नहीं है, अगर हमारी प्राइवेसी सिक्योर नहीं, तो फिर हमारा कोई फ़ायदा नहीं है। एक सबसे बड़ा रीज़न मुझे ये भी लगता है कि आज जो है लोगों को वो चीज़ जो हकीकत है वो समझ में आ गई है कि जो वो प्राइवेट कंपनी है वो हमारा सिर्फ यूज़ करती हैं, पहले हमें लॉलीपॉप खिलाती हैं, उसके बाद जो है फिर वो जहर वाला देती हैं।
ਹੂੰ ਹੂੰ
अगर वो या तो उसको खाओ या फिर हमारी इतनी मजबूरी बन जाती है कि हमें वो पैक खरीदना ही पड़ता है।
ਹੂੰ
और तो आज जो B S N L ने जो अपना रेट कम करके और जो एक अच्छा मतलब जो मुहिम पूरे देश में चली है, दो दो लाख, ढाई ढाई लाख, पच्चीस पच्चीस लाख एक दिन में पोर्ट हो रहे हैं दोबारा से B S N L में। फोर जी भी B S N L ने कन्वर्ट किया है। मेरे पास आईफोन है, फिर भी मेरा एक मन था कि मैं B S N L use करूँगा, थ्री जी मैं B S N L का यूज़ करता हूँ, क्योंकि एक सिक्योरिटी की बात भी कहीं ना कहीं आपको देखनी पड़ेगी। वो मुझे लगता है कि अगर कल को मेरे मोबाइल सिम से अगर कुछ भी होता है तो मैं गवर्नमेंट के ऊपर प्रेशर बिल्ड कर सकता हूँ। अगर कोई प्राइवेट एजेंसी होगी तो मैं उसके ऊपर अपना अधिकार नहीं जमा सकता, गवर्नमेंट भी हाथ खड़े कर देगी।
ਹੂੰ
एक सबसे बड़ा मुझे लगता है कि पब्लिक को आज ये चीज़ भी समझ में आ गई है।
ਜਿਹਦਾ ਲ- ਸ਼ਾਇਦ ਲੋਕ ਕੱਲਾ, ਜਿਵੇਂ ਇਹਨਾਂ ਨੇ ਦੱਸਿਆ ਵੀ ਲੋਕ ਕੱਲਾ ਰੇਟ ਨੂੰ ਰੌਲਾ ਪਾਈ ਜਾਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਬਾਕੀ ਚੀਜ਼ਾਂ ਵੀ ਤੁਹਾਡੀਆਂ ਕਿੰਨੀਆਂ ਅਨਸਿਕਿਉਰ ਹੋ ਗਈਆਂ। ਯਾਨੀ ਕਿ ਇਸ ਪਾਸੇ ਤਾਂ ਕੋਈ ਖੈਰ ਦੇਖ ਨਹੀਂ ਰਿਹਾ, ਲੋਕਾਂ ਦਾ ਗੁੱਸਾ ਕਰ ਰੇਟ ਕਰਕੇ ਕੱਢਤਾ। ਪਰ ਸ- ਇਹ ਇਹ ਸਮਝਣ ਦੀ ਲੋੜ ਜ਼ਰੂਰ ਹੈ ਵੀ ਪ੍ਰਾਈਵੇਟ ਸੈਕਟਰ ਤੇ ਜੇ ਤੁਸੀਂ ਜਾਂਦੇ ਹੋ, ਇੰਨਾ ਜ਼ਿਆਦਾ ਭਰੋਸਾ ਕਰ ਲੈਂਦੇ ਹੋ, ਠੀਕ ਹੈ ਫੈਸਿਲਿਟੀ ਲੈਣੀ ਚਾਹੀਦੀ ਹੈ, ਪਰ ਹੋਰ ਜਿਹੜੇ ਖਤਰੇ ਨੇ ਉਹਨਾਂ ਦਾ ਸ਼ਾਇਦ ਲੋਕਾਂ ਨੂੰ ਪਤਾ ਹੀ ਨਹੀਂ ਹੈ, ਜੇ ਉਸ ਪਾਸੇ ਤਾਂ ਧਿਆਨ ਹੀ ਨਹੀਂ ਹੈਗਾ।
ਮੈਂ ਅਸਲ 'ਚ B S N L ਇੱਕ ਸਿੰਬਲ ਹੈ, ਸਿੰਬੋਲਿਕ ਤੌਰ 'ਤੇ ਇਹਨੂੰ ਯੂਜ਼ ਕਰ ਸਕਦੇ ਹਾਂ ਕਿ B S N L ਦਾ ਜੋ ਕ੍ਰਾਈਸਿਸ ਹੈ, ਉਹ ਪੂਰੇ ਪਬਲਿਕ ਸੈਕਟਰ ਦਾ ਕ੍ਰਾਈਸਿਸ ਬਣਾ ਛੱਡਿਆ ਭਾਰਤ ਸਰਕਾਰਾਂ ਨੇ।
ਹੂੰ ਹੂੰ
ਤਾਂ ਇਹ ਅਸਲ ਦੇ ਵਿੱਚ ਜਿਹੜਾ ਪ੍ਰਾਈਵੇਟ ਸੈਕਟਰ ਜਦੋਂ ਕੀਤਾ ਇਹਨਾਂ ਨੇ, ਇਹ ਕਹਿ ਕੇ ਕੀਤਾ ਕਿ ਐਫੀਸ਼ੀਐਂਟ ਨੇ, ਵਧੀਆ ਸਰਵਿਸ ਪ੍ਰੋਵਾਈਡ ਕਰਦੇ ਨੇ, ਮਤਲਬ ਵਧੀਆ ਸਾਰਾ ਕੁਝ ਸਰਕਾਰ ਦਿੰਦੀ ਆ, ਮਤਲਬ ਬਿਜਲੀ ਸਰਕਾਰ ਦਿੰਦੀ ਹੈ, ਇਨਵਾਇਰਮੈਂਟ ਕਲੀਅਰੈਂਸ ਸਰਕਾਰ ਦਿੰਦੀ ਹੈ, ਲੈਂਡ ਸਰਕਾਰ ਅਕਵਾਇਰ ਕਰਕੇ ਦਿੰਦੀ ਆ, ਪੈਸਾ ਪਬਲਿਕ ਬੈਂਕਾਂ ਤੋਂ ਲੈ ਕੇ ਮੋੜਦੇ ਨਹੀਂ ਹੈਗੇ, ਉਹ ਬੈਡ that ਹੋ ਜਾਂਦਾ, ਐਨ ਪੀ ਏ ਬਣ ਜਾਂਦਾ।
ਹੂੰ ਹੂੰ
ਤਾਂ ਇਹਨਾਂ ਦੀ ਐਫੀਸ਼ੀਐਂਸੀ ਕੀ ਆ? ਜਦੋਂ ਸਾਰਾ ਕੁਝ ਤੁਸੀਂ ਸਰਕਾਰ ਤੋਂ ਲੈਣਾ, ਆਪਣੀ ਪੂੰਜੀ ਨਹੀਂ ਲਗਾਉਣੀ, ਕਾਹਦੇ ਐਫੀਸ਼ੀਐਂਟ ਹੋ ਤੁਸੀਂ?
ਹੂੰ
ਉਹੀ ਬੰਦੇ ਹੁਣ ਅਨਿਲ ਅੰਬਾਨੀ ਦੀ ਕੰਪਨੀ ਸੀਗੀ ਦੀ ਟੈਲੀਕਾਮ ਦੀ, ਉਹ ਬੰਦੇ ਦੀ ਕੰਪਨੀ ਫੇਲ ਹੋ ਗਈ, ਉਹ ਬੇਲ ਆਊਟ ਕੀਤੀ ਸਰਕਾਰ ਨੇ।
ਹੂੰ ਹੂੰ
ਜਦੋਂ ਤੁਸੀਂ ਫੇਲ ਹੋਏ ਨਾ ਤਾਂ ਬੇਲ ਆਊਟ ਸਰਕਾਰ ਕਰਦੀ ਤੁਹਾਨੂੰ, ਮਤਲਬ ਤੁਹਾਡੀ ਕੋਈ ਜਵਾਬਦੇਹੀ ਨਹੀਂ ਹੈਗੀ। ਤਾਂ ਪ੍ਰਾਈਵੇਟ ਕਰਨ ਦਾ ਨੁਕਸਾਨ ਹੈ ਪਬਲਿਕ ਜਿਹੜੇ ਸੈਕਟਰਸ ਨੇ ਉਹਨੂੰ ਬਚਾਉਣ ਦੇ ਲਈ ਅਤੇ ਪੂਰਾ ਵੱਡਾ ਅੰਦੋਲਨ ਵਿੱਢਣ ਦੀ ਲੋੜ ਆ। ਵੀ ਇਹ ਸਿਰਫ ਅੱਜ B S N L ਦਾ ਲੱਗ ਸਕਦਾ ਸਿਰਫ B S N L ਹੈ, ਸਾਰੇ ਦੇਸ਼ ਦੇ ਜਿੰਨੇ ਵੀ ਰਿਸੋਰਸਸ ਨੇ ਉਹਨਾਂ ਨੂੰ ਪ੍ਰਾਈਵੇਟ ਹੱਥਾਂ 'ਚ ਸੌਂਪ ਰਹੇ ਨੇ।
ਹੂੰ ਹੂੰ
ਜਿੱਥੇ ਜਿੱਥੇ ਰੈਜ਼ਿਸਟੈਂਸ ਆਉਂਦੀ ਹੈ, ਵਿਰੋਧ ਹੁੰਦਾ, ਉੱਥੇ ਰੁਕ ਜਾਂਦੀ ਹੈ ਉਨੀ ਕੁ ਗੱਲ।
ਹੂੰ
ਤਾਂ ਇਸ ਕਰਕੇ ਪਬਲਿਕ ਸੈਕਟਰ ਨੂੰ ਬਚਾਉਣਾ ਸਾਡੇ ਦੇਸ਼ ਦੇ ਵਿੱਚ ਹਰ ਜਿਹੜਾ ਇਨਸਾਫ ਪਸੰਦ ਲੋਕ ਆ, ਜਿਹੜੇ ਚਾਹੁੰਦੇ ਨੇ ਕਿ ਹਰ ਗਰੀਬ ਗੁਰਬੇ ਦੀ ਗੱਲ ਸੁਣੀ ਜਾਵੇ, ਤਾਂ ਉਹਦੇ ਲਈ ਪ੍ਰਾਈਵੇਟਾਈਜੇਸ਼ਨ ਦਾ ਪੁਰਜੋਰ ਵਿਰੋਧ ਕਰਨ ਦੀ ਲੋੜ ਆ।
ਹੂੰ ਤਾਂ ਲੋੜ ਹੈ।
ਪ੍ਰਾਈਵੇਟਾਈਜੇਸ਼ਨ ਦੇ ਵਿੱਚ ਕੋਈ ਮੈਰਿਟ ਨਹੀਂ ਹੈਗੀ, ਪਬਲਿਕ ਸੈਕਟਰ ਦੇ ਵਿੱਚ ਮੈਰਿਟ ਹੈ।
ਹੂੰ
ਪਬਲਿਕ ਸੈਕਟਰ ਨੂੰ ਬਿਹਤਰ ਬਣਾਇਆ ਜਾ ਸਕਦਾ, ਹਮੇਸ਼ਾ ਸਕੋਪ ਹੁੰਦਾ, ਉਹਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ, ਪੂਰੀ ਐਫੀਸ਼ੀਐਂਸੀ ਨਾਲ ਉਹ ਵੀ ਕੰਮ ਕਰ ਸਕਦੇ ਨੇ ਅਤੇ ਪ੍ਰਾਈਵੇਟ ਸੈਕਟਰ ਦੀ ਕੋਈ ਜਵਾਬਦੇਹੀ ਨਹੀਂ, ਜਿੱਦਾਂ ਗੌਤਮ ਨੇ ਕਿਹਾ ਕਿ ਕੋਈ ਜਵਾਬਦੇਹੀ ਨਹੀਂ ਹੈਗੀ।
ਹੂੰ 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 ਬਿਲਕੁਲ, ਕਿਉਂਕਿ ਤੁਸੀਂ ਜੇ ਗੁੱਸਾ ਆਪਦਾ ਲੀਗਲੀ ਰੂਪ 'ਚ ਵੀ ਕੱਢਣਾ ਤਾਂ ਕਹਿੰਦੇ ਜਵਾਬਦੇਹੀ ਉਸ ਪਾਸੇ ਨੂੰ ਨਹੀਂ।
ਹਾਂ।
ਪਰ ਗੱਲ ਉਹੀ ਆ ਵੀ ਅੱਜ ਠੀਕ ਹੈ ਵੀ ਕਿਉਂਕਿ ਇੱਕ ਰੇਟ ਜ਼ਿਆਦਾ ਹੋਏ ਤਾਂ ਉਦੋਂ ਬਾਅਦ ਚ ਲੋਕਾਂ ਨੇ ਗੁੱਸਾ ਕੱਢ ਲਿਆ, ਪਰ ਇਸ ਚੀਜ਼ ਨੂੰ ਤਾਂ ਬਾਕੀ ਸੰਸਥਾਵਾਂ ਦੇ ਵਿੱਚ ਵੀ ਦੇਖਣਾ ਹੋਊਗਾ ਕਿ ਜਿਹੜੀ ਜਿਹੜੀ ਜਗ੍ਹਾ ਤੇ ਸਾਨੂੰ ਅੱਜ ਲੱਗਦਾ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਸਾਨੂੰ ਫੈਸਿਲਿਟੀ ਮਿਲ ਰਹੀ ਹੈ ਜਾਂ ਰੇਟ ਉੱਥੇ ਫਰਕ ਮਿਲ ਰਿਹਾ, ਪਰ ਇਹ ਚੀਜ਼ ਸਮਝਣੀ ਹੋਊ ਵੀ ਜਦੋਂ ਤੱਕ ਪਬਲਿਕ ਸੈਕਟਰ ਨਹੀਂ ਬਚਦਾ ਉਦੋਂ ਤੱਕ ਪ੍ਰਾਈਵੇਟ ਸੈਕਟਰ ਵੀ ਇਸੇ ਤਰ੍ਹਾਂ ਦੇ ਨਾਲ ਤਾਂ ਤੁਹਾਨੂੰ ਅੱਜ ਫਾਇਦੇ ਦੇ ਰਿਹਾ, ਕਿਉਂਕਿ ਉਹਨੂੰ ਦਿਖਦਾ ਵੀ ਸਾਹਮਣੇ ਮੇਰੇ ਕੰਪੀਟੀਟਰ ਹੈਗਾ। ਜਦੋਂ ਉਹ ਖਤਮ ਹੋ ਗਏ ਤਾਂ ਫਿਰ ਉਸੇ ਤਰ੍ਹਾਂ ਦੇ ਨਾਲ ਹੋਊ ਜਿਵੇਂ ਇੱਕੋ ਹੀ ਹੁਕਮ ਦੇ ਵਿੱਚ ਜਿਹੜੇ ਜੀਓ ਦੇ ਰੇਟ ਵੱਧ ਗਏ ਨੇਗੇ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।